ਇੱਕ ਮਿੰਟ ਅਹ ਸਰ, ਕੀ ਸ਼ੁਭ ਨਾਮ ਹੈ, ਕਿਹੜਾ ਡਿਪਾਰਟਮੈਂਟ ਹੈ?
ਮੇਰਾ ਨਾਮ ਡਾਕਟਰ ਰਾਜੀਵ ਸਿੱਕਾ ਤੇ ਮੈਂ ਮੁਖੀ ਹਾਂ ਭੂਮੀ ਵਿਗਿਆਨ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ।
ਆ ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਮਿੱਟੀ ਆਈ ਆ ਪ- ਪਹਾੜਾਂ ਤੋਂ?
ਹਾਂਜੀ ਹਾਂਜੀ।
ਅਹ ਕਹਿੰਦੇ ਖੇਤਾਂ ਦਾ ਖੇ- ਸੈਂਪਲ ਲੈ ਗਿਆ ਸੀ, ਖੇਤਾਂ ਨੂੰ ਨੁਕਸਾਨ ਜਾਂ ਫਿਰ ਫਾਇਦਾ?
ਅ- ਇਸ ਤਰ੍ਹਾਂ ਜਿਸ ਜਿਸ ਦਿਨ ਹੀ ਅਸੀਂ ਮਿੱਟੀ ਜਿੱਦਾਂ ਪਹਾੜਾਂ ਤੋਂ ਆਈ ਹੈ, ਬਰਸਾਤਾਂ ਦੇ ਪ- ਹੜ੍ਹਾਂ ਦੇ ਪਾਣੀ ਨਾਲ ਰੋੜ੍ਹ ਕੇ ਥੱਲੇ ਮਿੱਟੀ ਆਈ ਹੈ, ਇਹ ਮਿੱਟੀ ਪਹਾੜਾਂ ਦੀ ਮਿੱਟੀ ਹੈ। ਮੈਂ ਪਹਿਲੀਆਂ ਵੀ ਕਈ ਇੰਟਰਵਿਊ 'ਚ ਵੀ ਦੱਸਿਆ ਸੀਗਾ ਵੀ ਇਹ ਜਿਹੜੀ ਮਿੱਟੀ ਹੈ, ਕਿਉਂਕਿ ਉੱਥੇ ਜਿਹੜਾ ਜੈਵਿਕ ਮਾਦਾ, ਜਿਹਨੂੰ ਅਸੀਂ ਔਰਗੈਨਿਕ ਮੈਟਰ ਕਹਿੰਦੇ ਹਾਂ, ਉਹ ਜ਼ਿਆਦਾ ਆਉਂਦਾ। ਅਸੀਂ ਇਹ ਪ੍ਰੈਡਿਕਟ ਹੀ ਕੀਤਾ ਸੀ, ਪਰ ਹੁਣ ਅਸੀਂ ਸੈਂਪਲ ਲੈ ਕੇ ਜਦੋਂ ਐਨਾਲਿਸਿਸ ਕਰਕੇ ਵੇਖਿਆ ਤਾਂ ਬਿਲਕੁਲ ਉੱਦਾਂ ਦੇ ਰਿਜ਼ਲਟ ਆਇਆ ਵੀ ਜਿਹੜੀ ਇਹ ਪਹਾੜਾਂ ਦੀ ਮਿੱਟੀ ਆਈ ਹੈ, ਇਹਦੇ ਵਿੱਚ ਜਿਹੜੀ ਹੈ ਸਿਲਟ ਵੀ ਹੈ ਤੇ ਜੈਵਿਕ ਮਾਦਾ ਵੀ ਹੈ ਤੇ ਸੈਂਡ ਵੀ ਹੈ। ਪਰ ਜੈਵਿਕ ਮਾਦਾ ਜਿਹੜਾ ਇਹਦਾ ਆਪਣੀ ਪੰਜਾਬ ਦੀਆਂ ਮਿੱਟੀਆਂ ਦੇ ਵਿੱਚ ਆਮ ਤੌਰ ਤੇ ਅੱਧਾ ਪਰਸੈਂਟ ਤੱਕ ਜਿਹੜਾ ਜੈਵਿਕ ਮਾਦਾ ਪਾਇਆ ਜਾਂਦਾ, ਜਦਕਿ ਜਿਹੜੀ ਪਹਾੜਾਂ ਤੋਂ ਮਿੱਟੀ ਆ ਰਹੀ ਹੈ ਇਹਦੇ 'ਚ ਇੱਕ ਪਰਸੈਂਟ ਤੱਕ ਹੈਗਾ। ਸਾਡੀਆਂ ਜ਼ਮੀਨਾਂ ਨਾਲੋਂ ਸਾਰੇ ਸੈਂਪਲਾਂ ਦੇ ਵਿੱਚ, ਜਿੰਨੇ ਅਸੀਂ ਸੈਂਪਲ ਲੈ ਕੇ ਆਏ ਹਾਂ ਸਿਲਟ ਦੇ, ਭੱਲ ਦੇ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ 'ਚ ਇਹ ਜੈਵਿਕ ਮਾਦਾ ਸਾਡੀਆਂ ਜ਼ਮੀਨਾਂ ਨਾਲੋਂ ਵੱਧ ਵਾ। ਇਸੇ ਤਰੀਕੇ ਨਾਲ ਕਿਉਂ ਜੋ ਉਹ ਜ਼ਮੀਨਾਂ ਬਣੀਆਂ ਆ, ਉਹਨਾਂ ਦੀ ਜਿਹੜੀ ਪੀ ਐਚ ਆ ਉਹ ਤੇਜ਼ਾਬੀ ਆ। ਉੱਥੇ ਜਿਹੜਾ ਆਇਰਨ ਤੇ ਮੈਗਨੀਜ਼ ਦਾ ਤੱਤ ਜਿਹੜਾ ਆ, ਜਿਹੜੇ ਸਾਡੇ ਜ਼ਰੂਰੀ ਤੱਤ ਆ ਪਲਾਂਟ ਵਾਸਤੇ, ਉਹ ਜ਼ਿਆਦਾ ਹੋਣਾ ਬਣਦਾ ਸੀ ਤੇ ਉਹ ਜ਼ਿਆਦਾ ਹੀ ਆ ਰਿਹਾ, ਜਿਹੜੇ ਅਸੀਂ ਸੈਂਪਲ ਐਨਾਲਿਸਿਸ ਕਰਕੇ ਵੇਖੇ ਆ। ਤੇ ਹੁਣ ਅਸੀਂ ਜਿਹੜੀ ਗੱਲ ਇਹ ਕਰੀਏ ਵੀ ਅਸੀਂ ਪ੍ਰੈਡਿਕਟ ਇਹੀ ਕੀਤਾ ਸੀਗਾ ਵੀ ਜਿੱਥੇ ਦਰਿਆ ਪੰਜਾਬ ਦੇ ਵਿੱਚ ਐਂਟਰੀ ਕਰੂਗਾ, ਉੱਥੇ ਜਿਹੜਾ ਆ ਪਹਿਲਾਂ ਸੈਂਡ ਸਿਲਟ ਸੈਂਡ ਜਿਹੜੀ ਉਹ ਸੈਟਲ ਹੋਊਗੀ, ਰੇਤਾ ਸੈਟਲ ਹੋਊਗਾ, ਕਿਉਂਕਿ ਭਾਰਾ ਹੁੰਦਾ। ਇੱਦਾਂ ਹੀ ਅਸੀਂ ਵੇਖਿਆ, ਜਦੋਂ ਸੈਂਪਲ ਕਲੈਕਟ ਕਰਕੇ ਲਿਆ, ਉੱਥੇ ਰੇਤਾ ਹੀ ਹੈ। ਜਿਵੇਂ ਸੁਲਤਾਨਪੁਰ ਲੋਧੀ ਦਾ ਇਲਾਕਾ ਕਪੂਰਥਲੇ ਦਾ, ਉੱਥੇ ਸਤਲੁਜ ਐਂਟਰ ਕਰਦਾ ਪੰਜਾਬ 'ਚ, ਉੱਥੇ ਜਿਹੜਾ ਰੇਤਾ ਜ਼ਿਆਦਾ ਹੈ। ਅੱਗੇ ਅੱਗੇ ਜਿੱਦਾਂ ਜਿੱਦਾਂ ਪਾਣੀ ਵਗੀ ਗਿਆ ਵਗੀ ਗਿਆ ਹੜ੍ਹਾਂ ਦਾ, ਉੱਥੇ ਉਹਨੇ ਸਿਲਟ ਤੇ ਕਲੇ ਨਾਲ ਕੈਰੀ ਕੀਤੀ ਤੇ ਰਾਹ ਦੇ ਵਿੱਚ ਜਿੱਥੇ ਜਿੱਥੇ ਪਾਣੀ ਖੜ੍ਹਾ ਹੁੰਦਾ ਰਿਹਾ, ਉੱਥੇ ਸਿਲਟ ਭੱਲ ਜਿਹੜੀ ਆ ਉਹ ਥੱਲੇ ਬਹਿੰਦੀ ਗਈ ਤੇ ਫਿਰੋਜ਼ਪੁਰ ਵਾਲਾ ਇਲਾਕਾ ਜਿਹੜਾ ਹਰੀਕੇ ਪੱਤਣ ਦੇ ਨੇੜੇ, ਉੱਥੇ ਜਾ ਕੇ ਕਲੇ ਜਿਹੜੀ ਉਹ ਸੈਟਲ ਹੋਈ ਆ। ਜ਼ਮੀਨਾਂ ਦੇ ਉੱਤੇ ਤਹਿ ਜਿਹੜੀ ਹੈ ਪੰਜ ਸੈਂਟੀਮੀਟਰ ਤੋਂ ਲੈ ਕੇ ਕਈ ਫੁੱਟ ਤੱਕ ਦੀ ਬਣੀ ਹੈ। ਅਸੀਂ ਜਿੱਥੇ ਪੰਜ ਸੈਂਟੀਮੀਟਰ ਦੀ ਉਹ ਤਾਂ ਕਲੇ ਸਿਲਟ ਦੀ ਜਿਹੜੀ ਤਹਿ ਉਹ ਬਣੀ ਹੈ ਤੇ ਜਿੱਥੇ ਜ਼ਿਆਦਾ ਆ ਉੱਥੇ ਰੇਤਾ ਦੀ ਬਣੀ ਹੈ ਜਾਂ ਉਹ ਜਿਹੜੀ ਹੈ ਭੱਲ ਦੀ ਬਣੀ ਹੈ। ਅਸੀਂ ਹੁਣ ਕਿਸਾਨ ਵੀਰਾਂ ਨੂੰ ਤੁਹਾਡੇ ਮਾਧਿਅਮ ਦੇ ਥਰੂ ਇਹ ਕਹਿਣਾ ਚਾਹਾਂਗੇ, ਜਿੱਥੇ ਚਾਰ ਤੋਂ ਛੇ ਇੰਚ ਦੀ ਤਹਿ ਬਣੀ ਹੈ, ਕਿਸੇ ਵੀ ਚੀਜ਼ ਦੀ ਬਣੀ ਹੈ, ਚਾਹੇ ਉਹ ਰੇਤੇ ਦੀ ਹੈ, ਚਾਹੇ ਉਹ ਸਿਲਟ ਦੀ ਹੈ, ਚਾਹੇ ਕਲੇ ਦੀ ਹੈ, ਉਹਨੂੰ ਜਿਹੜਾ ਹੈ ਉਲਟਾਵੇਂ ਹਲ ਲਾ ਕੇ ਵਿੱਚੇ ਵਾਹ ਦੇਣ। ਤੇ ਜਿੱਥੇ ਜ਼ਿਆਦਾ ਆ, ਇੱਕ ਫੁੱਟ ਤੋਂ ਜ਼ਿਆਦਾ ਆ, ਉੱਥੇ ਸਾਨੂੰ ਫਿਜ਼ੀਕਲੀ ਰਿਮੂਵ ਹੀ ਕਰਨੀ ਪੈਣੀ ਹੈ, ਕਿਉਂਕਿ ਉਹਦਾ ਇਲਾਜ ਹੈ ਨਹੀਂ ਗਾ। ਉਹਨੂੰ ਸਾਨੂੰ ਜਿਹੜੀ ਸਾਡੀ ਜ਼ਮੀਨ ਥੱਲੋਂ ਜਿਹੜੀ ਵਾਹੀਯੋਗ ਜ਼ਮੀਨ ਆ, ਉਹਨੂੰ ਕੱਢਣ ਵਾਸਤੇ ਸਾਨੂੰ ਉਹਨੂੰ ਫਿਜ਼ੀਕਲੀ ਰਿਮੂਵ ਹੀ ਕਰਨਾ ਪੈਣਾ ਤੇ ਉਹਦੇ ਬਗੈਰ ਸਾਡਾ ਗੁਜ਼ਾਰਾ ਨਹੀਂ। ਇੱਕ ਇੱਕ ਚੀਜ਼ ਮੈਂ ਹੋਰ ਇੱਥੇ ਕਹਿਣੀ ਚਾਹੁੰਦਾ, ਕਿਉਂਕਿ ਜ- ਜਿਹੜਾ ਇਹ ਡੈਬਰੀ ਆਇਆ, ਇਹਦੇ ਵਿੱਚ ਰੇਤ ਇਕੱਲੀ ਇੱਕ ਤਰ੍ਹਾਂ ਦੀ ਰੇਤ ਨਹੀਂ ਹੈ, ਮੋਟੀ ਰੇਤ ਹੈ, ਪਤਲੀ ਰੇਤ ਹੈ, ਇੱਦਾਂ ਸਾਰਾ ਕੁਝ ਇਕੱਠਾ ਮਿਕਸ ਹੈ।
ਹਾਂਜੀ।
ਇਹ ਇੱਦਾਂ ਜਿਹੜੀ ਕਿਸਾਨਾਂ ਦੀ ਇੱਦਾਂ ਵਿਕਣੀ ਨਹੀਂ ਹੈਗੀ।
ਉਹਦੇ ਵਾਸਤੇ ਇਹਨਾਂ ਨੂੰ ਨਹੀਂ ਤਾਂ ਚੁਕਾਉਣ ਵਾਸਤੇ ਪੈਸੇ ਦੇਣੇ ਪੈਣੇ ਆ।
ਹਾਂਜੀ।
ਅਸੀਂ ਕੀ ਚਾਹੁੰਦੇ ਹਾਂ, ਕੀ ਕਰਨਾ ਜਬ ਕੀ ਕਰਨਾ ਪਵੇ, ਦੋ ਜਾਂ ਤਿੰਨ ਪਿੰਡ ਜਿਹੜੇ ਆ ਰਲ ਕੇ, ਉਹ ਇਹਨੂੰ ਦੋ ਜਾਂ ਤਿੰਨ ਪਿੰਡ ਰਲ ਕੇ ਇੱਕ ਜਿਹੜਾ ਮਕੈਨੀਕਲ ਸੀਵਰ ਜਿਹਨੂੰ ਕਹਿੰਦੇ, ਜਿਹੜਾ ਕੰਪਨੀ ਵਾਲਿਆਂ ਨੇ ਲਾਇਆ ਹੁੰਦਾ, ਉਹ ਲਾ ਲੈਣ ਨਾਲ ਅਤੇ ਉਹਨੂੰ ਜਿਹੜਾ ਆ ਰੇਤੇ ਨੂੰ ਛਾਨਣਾ ਲਾ ਕੇ ਅਤੇ ਰੇਤੇ ਨੂੰ ਛਾਣ ਲੈਣ।
ਹਾਂਜੀ। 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 ਹਾਂਜੀ।
ਉਹਦੇ ਨਾਲ ਕੀ ਹੋਊਗਾ, ਇਹ ਕੰਪਨੀਆਂ ਵਾਲੇ ਵੀ ਇੱਦਾਂ ਹੀ ਕਰਦੇ ਆ। ਉੱਥੇ ਵੀ ਜਿਹੜੇ ਦਰਿਆ ਦੇ ਵਿੱਚੋਂ ਜਦੋਂ ਰੇਤ ਕੱਢਦੇ ਆ, ਵੱਡੇ ਉਹਨਾਂ ਨੇ ਛਾਨਣੇ ਲਾਏ ਹੁੰਦੇ ਆ, ਰੇਤ ਤੁਸੀਂ ਛਾਣ ਸਕਦੇ ਹੋ। ਛਾਣ ਕੇ ਰੇਤਾ ਤੁਹਾਡੀ ਪੈਸੇ ਦੇਗੀ ਤੁਹਾਨੂੰ। ਜੇ ਤੁਸੀਂ ਉੱਦਾਂ ਹੀ ਚੁਕਾਓਗੇ, ਤੁਹਾਨੂੰ ਪੈਸੇ ਦੇਣੇ ਪੈਣਗੇ। ਨਾਲ ਹੀ ਇਹ ਕੰਮ ਜਿਹੜਾ ਸੌਖਾ ਵੀ ਲੱਗੇਗਾ ਅਤੇ ਤੁਹਾਨੂੰ ਮ ਠੀਕ ਵੀ ਲੱਗੇਗਾ ਅਤੇ ਪੈਸੇ ਵੀ ਦੇ ਕੇ ਜਾਏਗਾ। ਇੱਕ ਗੱਲ ਜਿਹੜੀ ਹੋਰ ਹੈ, ਜਿਹੜੀ ਹੁਣ ਜਦੋਂ ਹੁਣ ਜਦੋਂ ਹਾੜ੍ਹੀ ਦਾ ਟਾਈਮ ਆ ਗਿਆ, ਜਦੋਂ ਆਪਾਂ ਫਸਲਾਂ ਦੀ ਬਿਜਾਈ ਕਰਨੀ, ਖਾਸ ਤੌਰ 'ਤੇ ਕਣਕ ਦੀ, ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰੂੰਗਾ ਕਿ ਉਹ ਲੋੜ ਤੋਂ ਉੱਤੇ ਖਾਦ ਨਾ ਪਾਉਣ। ਲੋੜ ਤੋਂ ਮੇਰਾ ਭਾਵ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਿਫਾਰਿਸ਼ ਕੀਤੀ ਖਾਦ ਤੋਂ ਜ਼ਿਆਦਾ ਥੱਲੇ ਜ਼ਮੀਨ 'ਚ ਖਾਦ ਨਾ ਪਾਉਣ। ਅਸੀਂ ਕਹਿੰਦੇ ਹਾਂ ਦੋ ਬੋਰੇ ਜਿਹੜੇ ਖਾਦ ਦੇ ਹੈ ਯੂਰੀਏ ਦੇ ਜਿਹੜੇ ਜ਼ਮੀਨ 'ਚ ਪਾਉਣ, ਇਸ ਤੋਂ ਬਾਅਦ ਨਾ ਪਾਉਣ ਬਿਲਕੁਲ। ਉਹਨਾਂ ਨੂੰ ਲੱਗੂਗਾ ਵੀ ਸਾਡੀ ਜੇ ਜ਼ਮੀਨ ਤਾਂ ਥੱਲੇ ਰੁੜ ਗਈ ਅਤੇ ਸਾਨੂੰ ਜ਼ਿਆਦਾ ਖਾਦ ਪਾਉਣ ਦੀ ਲੋੜ ਹੈ। ਇਹ ਕੰਮ ਨਾ ਕਰਿਓ, ਇਹਦੇ ਨਾਲ ਤੁਹਾਡੇ ਪੈਸੇ ਦਾ ਨੁਕਸਾਨ ਹੋਣਾ। ਇਹਦੇ ਬਾਬਤ ਇਹਦੇ ਬਜਾਏ ਕੀ ਕਰੋ, ਜਦੋਂ ਜਿਹੜੀ ਫਸਲ ਆ ਸਾਡੀ ਪੈਂਤੀ ਤੋਂ ਚਾਲੀ ਦਿਨ ਦੀ ਹੋ ਜਾਏ, ਉਹਦੇ ਉੱਥੇ ਸਾਨੂੰ ਦੋ ਜਾਂ ਤਿੰਨ ਸਪਰੇਅ ਜਿਹੜੇ ਆ ਤਿੰਨ ਪ੍ਰਤੀਸ਼ਤ ਯੂਰੀਆ ਘੋਲ ਦੇ ਹਫ਼ਤੇ ਹਫ਼ਤੇ ਦੇ ਵਕਫੇ 'ਤੇ ਅਸੀਂ ਕਰ ਦਈਏ। ਜਿੱਦਾਂ ਤਿੰਨ ਕਿੱਲੋ ਯੂਰੀਆ ਲੈ ਕੇ ਜਾਂ ਚਾਰ ਕਿੱਲੋ ਯੂਰੀਆ ਲੈ ਕੇ ਦੋ ਸੌ ਲੀਟਰ ਪਾਣੀ 'ਚ ਪਾ ਦਈਏ। ਉਹ ਸਾਡੀ ਸਿਫਾਰਿਸ਼ ਵੀ ਹੈਗੀ ਆ, ਅਸੀਂ ਉਹਨੂੰ ਸਪਰੇਅ ਕਰ ਦਈਏ। ਹਫ਼ਤੇ ਹਫ਼ਤੇ ਦੇ ਵਕਫੇ 'ਤੇ ਅਸੀਂ ਸਪਰੇਅ ਕਰਾਂਗੇ, ਉਹਦੇ ਨਾਲ ਜਿਹੜਾ ਜਿਹੜਾ ਝਾੜ ਦਾ ਵਾਧਾ ਉਹ ਹੋਏਗਾ, ਨਾਲ ਹੀ ਜਿਹੜੀ ਖੁਰਾਕੀ ਤੱਤਾਂ ਦੀ ਉਪਲਬਧਤਾ ਵਾ ਉਹ ਥੱਲੋਂ ਜ਼ਮੀਨ 'ਚ ਹੋਏਗੀ। ਇੱਕ ਜਿਹੜੀ ਹੋਰ ਆ ਉੱਥੇ ਮੈਗਨੀਜ਼ ਦੀ, ਕਿਉਂਕਿ ਜੇ ਪਾਣੀ ਖੜ੍ਹਾ ਰਿਹਾ ਉੱਥੇ ਪਾਣੀ ਮੈਗਨੀਜ਼ ਥੱਲੇ ਲੀ ਜੀਰ ਸਕਦਾ, ਅਤੇ ਸਾਨੂੰ ਇਹ ਵੀ ਦੇਖਣਾ ਪਊਗਾ ਵੀ ਮੈਗਨੀਜ਼ ਦੀ ਤੱਤ ਦੀ ਘਾਟ ਤਾਂ ਨਹੀਂ ਆਉਂਦੀ। ਜੇ ਆਏਗੀ ਤਾਂ ਸਾਨੂੰ ਉਹ ਵੀ ਪਹਿਲੇ ਪਾਣੀ ਤੋਂ ਬਾਅਦ ਜਿਹੜਾ ਇੱਕ ਸਪਰੇਅ ਜਿਹੜਾ ਅੱਧੇ ਪਰਸੈਂਟ ਦਾ ਘੋਲ ਬਣਾ ਕੇ, ਯਾਨੀ ਕਿ ਅੱਧਾ ਕਿੱਲੋ ਮੈਗਨੀਜ਼ ਸਲਫੇਟ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਉਹਨੂੰ ਸਪਰੇਅ ਕਰਨਾ, ਅਤੇ ਇਹ ਵੀ ਜਿਹੜੇ ਸਪਰੇਅ ਆ ਦੋ ਜਾਂ ਤਿੰਨ ਸਪਰੇਅ ਜਿਹੜੇ ਸਾਨੂੰ ਕਰਨੇ ਪੈਣਗੇ।
ਮਤਲਬ ਕਿਸਾਨਾਂ ਨੂੰ ਖਾਸ ਧਿਆਨ ਰੱਖਣਾ ਪੈਣਾ ਵਾ ਇਸ ਵਾਰ ਆਪਣੀ।
ਇਹ ਗੱਲ ਦੇਖੋ, ਜਿੱਦਾਂ ਤੁਸੀਂ ਕਹਿ ਰਹੇ ਨਾ ਖਾਸ ਧਿਆਨ ਰੱਖਣਾ ਪੈਣਾ, ਇਹ ਇੱਕ ਸਾਈਟ ਸਪੈਸੀਫਿਕ ਮੈਨੇਜਮੈਂਟ ਹੋਣੀ ਹੈ। ਤੁਹਾਡੇ ਖੇਤ 'ਚ ਕੁਛ ਆਇਆ, ਮੇਰੇ ਖੇਤ 'ਚ ਕੁਛ ਆਇਆ, ਕਿਸੇ ਹੋਰ ਦੇ ਖੇਤ 'ਚ ਕੁਛ ਆਇਆ, ਉਹਨੂੰ ਸਾਨੂੰ ਦੇਖਣਾ ਪੈਣਾ ਅਤੇ ਉਸੇ ਹੀ ਹਿਸਾਬ ਨਾਲ ਸਾਨੂੰ ਉਹਦੀ ਜਿਹੜੀ ਹੈ ਰੈਮਡੀ ਕਰਨੀ ਪੈਣੀ ਹੈ। ਪਰ ਮੈਂ ਇੱਕ ਗੱਲ ਜਿਹੜੀ ਕਿਸਾਨ ਵੀਰਾਂ ਨੂੰ ਇਹ ਦੱਸਣਾ ਵੀ ਚਾਹੁੰਦਾ ਅਤੇ ਅਸੀਂ ਕਹੀ ਵੀ ਸੀਗੀ ਵੀ ਜਿਹੜੇ ਵੀ ਕਿਸਾਨ ਜਿਹੜੇ ਆ ਫਸਲਾਂ ਦੀ ਰਹਿੰਦ ਖੂੰਹਦ ਵਿੱਚੇ ਵਾਹੁੰਦੇ ਰਹੇ ਆ, ਜਿੱਦਾਂ ਝੋਨੇ ਦੇ ਪਰਾਲ ਆ ਜਾਂ ਕਣਕ ਦਾ ਪਰਾਲ ਆ, ਜਿਹੜੇ ਵਿੱਚ ਵਾਹੁੰਦੇ ਰਹੇ ਆ, ਉਹਦੇ ਉਹਨਾਂ ਕਿਸਾਨਾਂ ਨੂੰ ਉੱਥੇ ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਘੱਟ ਖੜ੍ਹਿਆ, ਕਿਉਂਕਿ ਉੱਥੇ ਕੀ ਹੋਇਆ, ਗੰਡੋਏ ਬਣ ਜਾਂਦੇ ਆ, ਉਹ ਗੰਡੋਏ ਥੱਲੇ ਜ਼ਮੀਨ ਦੇ ਵਿੱਚ ਛੋਟੀਆਂ ਨਹਿਰਾਂ ਬਣਾ ਦਿੰਦੇ, ਜਿਹਦੇ ਕਰਕੇ ਪਾਣੀ ਜੀਰ ਗਿਆ। ਇਹੀ ਮੈਂ ਹੁਣ ਕਹਿਣਾ ਚਾਹੁੰਦਾ ਵੀ ਜਿਹੜੇ ਜਿਨ੍ਹਾਂ ਦੀ ਫਸਲਾਂ ਦਾ ਨ- ਜਿਹੜਾ ਝੋਨੇ ਦਾ ਨੁਕਸਾਨ ਜਿੰਨਾ ਹੁਣ ਅਸੀਂ ਹੋ ਗਿਆ, ਉਹਨੂੰ ਅੱਗ ਨਾ ਲਾਉਣ ਜ਼ਿਮੀਂਦਾਰ। ਉਹਨੂੰ ਕਿਸੇ ਵੀ ਤਰੀਕੇ ਨਾਲ ਮਸ਼ੀਨਾਂ ਸਾਡੇ ਕੋਲ ਹੋਈਆਂ, ਉਹਨੂੰ ਜ਼ਮੀਨ ਦੇ ਵਿੱਚ ਵਾਹਣ ਤਾਂ ਕਿ ਜ਼ਮੀਨ ਦੀ ਜਿਹੜੀ ਸਿਹਤ ਆ ਉਹ ਸੁਧਰੇ। ਦੂਜੀ ਗੱਲ, ਤਿੰਨ ਚੀਜ਼ਾਂ ਹੁੰਦੀਆਂ, ਜੀਵਾਣੂ, ਜੈਵਿਕ ਤੇ ਰਸਾਇਣਿਕ ਖਾਦ। ਜੀਵਾਣੂ ਦੇ ਵਿੱਚ ਕੀ ਹੈ, ਸਾਡੇ ਕੋਲੋਂ ਕਣਕ ਦੇ ਵਿੱਚ ਸਾਡੇ ਕੋਲ ਇੱਕ ਕੰਸੋਰਸ਼ੀਆ ਆਉਂਦਾ, ਜਿਹਨੂੰ ਅਸੀਂ ਬੀ ਨਾਲ ਬੀ ਨੂੰ ਉਹਦੇ ਨਾਲ ਸੋਧ ਕੇ ਜ਼ਮੀਨ ਦੇ ਵਿੱਚ ਬੀ ਬੋ ਬੀ ਦਿੰਦੇ ਹਾਂ। ਉਹਦੇ ਨਾਲ ਕੀ ਹੈ, ਜ਼ਮੀਨ ਦੇ ਵਿੱਚ ਜਿਹੜੇ ਸੂਖਮ ਕੀਟਾਣੂ ਨੇ ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ, ਜਿਹਦੇ ਨਾਲ ਝਾੜ ਤਾਂ ਭਾਵੇਂ ਨਾ ਵਧੇ, ਪਰ ਜ਼ਮੀਨ ਦੀ ਸਿਹਤ ਦੇ ਵਿੱਚ ਬਹੁਤ ਸੁਧਾਰ ਹੁੰਦਾ। ਇਵੇਂ ਜਿਵੇਂ ਜੈਵਿਕ ਖਾਦਾਂ ਜੈਵਿਕ ਖਾਦਾਂ ਜਿਵੇਂ ਰੂੜੀ ਹੈ, ਮੁਰਗੀਆਂ ਦੀ ਖਾਦ ਆ, ਬਗਾਸ ਜਿਹੜੀ ਗੰਨੇ ਦੀ ਗਾਰ ਦੀ ਖਾਦ ਆ, ਅਤੇ ਜਾਂ ਹਰੀਆਂ ਖਾਦਾਂ ਜਿਹੜੀਆਂ ਜਿੱਦਾਂ ਸਾਣਾ, ਢੈਂਚਾ, ਇਹਨੂੰ ਜਦੋਂ ਹੁਣ ਕਣਕ ਵੱਢਾਂਗੇ ਉਹਦੇ ਬਾਅਦ ਇੱਕ ਰੂਟੀਨ ਹੀ ਬਣਾ ਲੈਣ ਵੀ ਅਸੀਂ ਹਰੀ ਖਾਦ ਜਿਹੜੀ ਉਗਾ ਕੇ ਵਿੱਚ ਦੱਬਣੀ ਦੱਬਣੀ ਹੈ। ਜਾਂ ਜਿਵੇਂ ਅਸੀਂ ਗੱਲ ਕਰੀਏ ਮੂੰਗੀ ਵਿੱਚ ਰੱਖ ਲੈਣ, ਕਣਕ ਅਤੇ ਝੋਨੇ ਦੇ ਵਿੱਚ ਮੂੰਗੀ ਦੀਆਂ ਫ ਜਿਹੜੀਆਂ ਪੌਡਸ ਆ ਉਹ ਤੋੜ ਲੈਣ ਅਤੇ ਉਹਦੇ ਨਾਲ ਜੇ ਇੱਕ ਕੁਇੰਟਲ ਵੀ ਮੂੰਗੀ ਕਿੱਲੇ ਦੀ ਨਿਕਲੀ ਤਾਂ ਅੱਠ ਹਜ਼ਾਰ ਦੀ ਮੂੰਗੀ ਹੋ ਜਾਂਦੀ ਅਤੇ ਬਾਕੀ ਦੇ ਜਿਹੜਾ ਟਾਂਗਰ ਆ ਵਿੱਚ ਵਾਹ ਦੇਣ। ਇਹਦੇ ਨਾਲ ਇਕੱਲੀ ਜ਼ਮੀਨ ਦੀ ਸਿਹਤ ਨਹੀਂ ਸੁਧਰਦੀ। ਅਸੀਂ ਕਹਿੰਦੇ ਹਾਂ ਜਿੱਥੇ ਅਸੀਂ ਹਰੀ ਖਾਦ ਸਣ ਜਾਂ ਮੂੰਗੀ ਵਿੱਚ ਵਾਹਤੀ, ਅੱਧੀ ਯੂਰੀਆ ਖਾਦ ਜਿਹੜੀ ਅਸੀਂ ਉੱਦਾਂ ਹੀ ਬਚਾ ਸਕਦੇ ਹਾਂ ਅਤੇ ਝੋਨੇ ਨਾਲ। ਇਹ ਚੀਜ਼ਾਂ ਕਰਨ ਨਾਲ ਸਾਡਾ ਕੀ ਹੈ, ਜਦੋਂ ਇਹ ਮੈਂ ਇੱਕ ਤੁਹਾਡੇ ਮਾਧਿਅਮ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ, ਫਲੱਡ ਤੇਈ 'ਚ ਵੀ ਆਏ, ਫਲੱਡ ਪੱਚੀ 'ਚ ਵੀ ਆਏ। ਫਲੱਡ ਜਿਹੜੇ ਆ ਇਹ ਇੱਕ ਰੈਗੂਲਰ ਇਵੈਂਟ ਬਣਦੇ ਜਾ ਰਹੇ ਆ, ਇਹ ਅੱਗੇ ਫੇਰ ਆਉਣੇ ਆ। ਇਹਨੂੰ ਅਸੀਂ ਤਿਆਰ ਕਿਵੇਂ ਰਹਿਣਾ, ਅਸੀਂ ਆਪਣੀ ਜ਼ਮੀਨ ਨੂੰ ਉੱਦਾਂ ਦਾ ਕਿਵੇਂ ਬਣਾਉਣਾ ਤਾਂ ਕਿ ਜਿਹੜੀ ਸਾਡੀ ਜ਼ਮੀਨ ਹੈ ਉਹ ਹੜ੍ਹਾਂ ਨੂੰ ਰੋਕਣ ਦੇ ਕਾਬਲ ਬਣ ਸਕੇ। ਤਾਂ ਉਹਦਾ ਇਲਾਜ ਇਹੀ ਹੈ ਵੀ ਅਸੀਂ ਜੈਵਿਕ ਖਾਦਾਂ ਜਿਹੜੀਆਂ ਉਹ ਵੱਧ ਤੋਂ ਵੱਧ ਵਰਤੀਏ ਤਾਂ ਕਿ ਜਿਹੜੇ ਸਾਡੀ ਜ਼ਮੀਨ ਦਾ ਸਿਹਤ ਅਤੇ ਬਣਤਰ ਬਣਤਰ ਅਸੀਂ ਉਹਨੂੰ ਕਹਿੰਦੇ ਹਾਂ ਸਟਰਕਚਰ, ਉਹ ਬਹੁਤ ਇੰਪੋਰਟੈਂਟ ਹੈ, ਜਿਹਨੂੰ ਪਾਣੀ ਜੀਰਨ ਨੂੰ ਉਹਦੇ ਉਹਨੇ ਹੀ ਹੈਲਪ ਕਰਨੀ ਹੈ, ਹੋਰ ਕਿਸੇ ਚੀਜ਼ ਨੇ ਨਹੀਂ ਕਰਨੀ। ਸੋ ਕਿਸਾਨ ਭਰਾਵਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਜੈਵਿਕ ਖਾਦਾਂ ਦਾ ਵੱਧ ਤੋਂ ਵੱਧ ਵਰਤੋਂ ਕਰਨ, ਯੂਨੀਵਰਸਿਟੀ ਦੇ ਸ ਵੱਲੋਂ ਸਿਫਾਰਿਸ਼ ਕੀਤੀਆਂ ਖਾਦਾਂ ਦੀ ਵਰਤੋਂ ਕਰਨ, ਕਿਸੇ ਵੀ ਟਰੇਡਰ ਜਾਂ ਜਿਹੜੇ ਆੜ੍ਹਤੀਏ ਦੇ ਆਖੇ 'ਤੇ ਨਾ ਲੱਗਣ ਵੀ ਇਹ ਸਪਰੇਅ ਕਰਦੇ ਜਾਂ ਉਹ ਸਪਰੇਅ ਕਰਦੇ। ਜੇ ਕਿਸੇ ਨੂੰ ਕੋਈ ਸਵਾਲ ਹੈਗਾ, ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਛਿਆਲੀ ਇੱਕੀ ਸੱਤ ਸੌ ਪੈਂਤੀ। ਕਦੇ ਵੀ ਕੋਈ ਸਮੱਸਿਆ ਹੋਵੇ ਸਾਨੂੰ ਕਿਸਾਨ ਵੀਰ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ, ਯੂਨੀਵਰਸਿਟੀ ਵੀ ਆ ਸਕਦੇ ਆ। ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ ਉਹਨਾਂ ਦੀ ਅਸੀਂ ਕਿਸਾਨਾਂ ਨੂੰ ਇੱਕ ਗੱਲ ਹੋਰ ਕਵਾਂਗੇ, ਮਿੱਟੀ ਟੈਸਟ ਜ਼ਰੂਰ ਕਰਾਉਣ। ਅਸੀਂ ਉਹਨਾਂ ਦੇ ਮਿੱਟੀ ਟੈਸਟ ਫ੍ਰੀ ਰੱਖੀ ਹੈ, ਉੱਦਾਂ ਅਸੀਂ ਪੈਸੇ ਲੈਂਦੇ ਹਾਂ। ਐਤਕੀ ਉਹਨਾਂ ਦੇ ਡੀ ਸੀ ਸਾਹਿਬ ਨੇ ਆਖਿਆ ਸੀ ਵੀ ਉਹਨਾਂ ਦੇ ਜੇ ਮਿੱਟੀ ਸੈਂਪਲ ਜਿਹੜੇ ਟੈਸਟ ਕਰਨੇ ਉਹ ਫ੍ਰੀ ਕਰਾਂਗੇ। ਸਿਰਫ ਇੱਕੋ ਕੰਮ ਕਰਨ ਵੀ ਆਧਾਰ ਕਾਰਡ ਆਪਣਾ ਲੈ ਆਉਣ ਉਸ ਇਲਾਕੇ ਦਾ, ਅਸੀਂ ਫ੍ਰੀ ਕਰਕੇ ਦਿਆਂਗੇ। ਰਿਪੋਰਟ ਜਿਹੜੀ ਉਹਨਾਂ ਦੇ ਮੋਬਾਈਲ 'ਤੇ ਆ ਜਾਏਗੀ, ਉਹਦੇ 'ਚ ਅਸੀਂ ਇਕੱਲੀ ਟੈਸਟ ਰਿਪੋਰਟ ਨਹੀਂ ਦਿਆਂਗੇ, ਨਾਲ ਸਿਫਾਰਿਸ਼ ਕੀ ਕੀਤੀ ਹੈ ਉਹ ਵੀ ਦੱਸਾਂਗੇ। ਅਤੇ ਤੁਹਾਡੇ ਮਾਧਿਅਮ ਦੇ ਥਰੂ ਤੁਸੀਂ ਆਉਂਦੇ ਆ, ਸਾਡੇ ਕੋਲ ਪੁੱਛ ਕੇ ਜਾਂਦੇ ਆ, ਤਾਂ ਕਿਸਾਨ ਵੀਰਾਂ ਨੂੰ ਇਹੀ ਫਾਇਦਾ ਇਹਦਾ ਵੀ ਜੋ ਅਸੀਂ ਕਹਿੰਦੇ ਹਾਂ, ਅਸੀਂ as a expert, as a experience person, ਅਸੀਂ ਐਜ਼ ਏ ਸਾਇੰਟਿਸਟ ਤੁਹਾਨੂੰ ਕਹਿੰਦੇ ਹਾਂ, ਤੁਹਾਡੇ ਫਾਇਦੇ ਵਾਸਤੇ ਕਹਿੰਦੇ ਹਾਂ, ਅਤੇ ਉਹੀ ਕਰਿਓ ਪਲੀਜ਼। ਇਹਦੇ ਨਾਲ ਤੁਹਾਡੇ ਖੇਤੀ ਖਰਚੇ ਵੀ ਘਟਣਗੇ ਅਤੇ ਜਿਹੜੀ ਉਤਪਾਦਕਤਾ ਉਹ ਵਧੇਗੀ ਵਧੇਗੀ।
ਧੰਨਵਾਦ।
ਧੰਨਵਾਦ।
ਸਰ, ਇੱਕ ਜਿਹੜਾ ਹੜ੍ਹਾਂ ਕਾਰਨ ਦਰਿਆਵਾਂ ਦੇ ਜ਼ਰੀਏ ਇੱਥੇ ਮਿੱਟੀ ਆਈ ਸੀਗੀ ਔਰ ਕਿਹਾ ਜਾ ਰਿਹਾ ਸੀ ਉਸਦੀ ਸੈਂਪਲਿੰਗ ਹੋਵੇਗੀ। ਸਰ, ਹੁਣ ਰਿਪੋਰਟ ਦੇ ਵਿੱਚ ਕੀ ਸਾਹਮਣੇ ਆਈ?
ਸੈਂਪਲਿੰਗ ਅਸੀਂ ਕੀਤੀ ਹੈ ਅਤੇ ਅਸੀਂ ਪੰਜ ਜ਼ਿਲ੍ਹਿਆਂ ਦੇ ਵਿੱਚ ਸੈਂਪਲਿੰਗ ਕੀਤੀ ਹੈ, ਜਿਹੜੀ ਕਿ ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ ਅਤੇ ਫਿਰੋਜ਼ਪੁਰ ਅਤੇ ਇਸੇ ਤਰ੍ਹਾਂ ਪਟਿਆਲਾ। ਇਹ ਸਾਡੇ ਜ਼ਿਲ੍ਹੇ ਜ਼ਿਆਦਾ ਅਫੈਕਟਡ ਸੀ। ਅਤੇ ਜਿਹੜਾ ਅੰਮ੍ਰਿਤਸਰ ਵਾਲਾ ਏਰੀਆ, ਗੁਰਦਾਸਪੁਰ ਵਾਲਾ, ਅਤੇ ਉੱਧਰ ਰਾਵੀ ਦਾ ਪਾਣੀ ਬਹੁਤ ਆਇਆ ਅਤੇ ਉਸ ਤੋਂ ਬਾਅਦ ਜਿਵੇਂ ਫਿਰੋਜ਼ਪੁਰ ਹੈ, ਕਪੂਰਥਲਾ ਹੈ, ਇੱਧਰ ਬਿਆਸ ਦਾ ਪਾਣੀ ਵੀ ਆਇਆ ਅਤੇ ਪਟਿਆਲੇ ਦੇ ਵਿੱਚ ਘੱਗਰ ਦਾ ਪਾਣੀ ਆਇਆ। ਸੋ ਉਹ ਪਾਣੀ ਜਦੋਂ ਆਇਆ ਸੀ, ਲਾਲ ਰੰਗ ਦਾ ਪਾਣੀ ਸੀ, ਬੜਾ ਗਾੜ੍ਹਾ ਪਾਣੀ ਸੀ ਉਹ। ਅਤੇ ਸਾਨੂੰ ਇਹ ਲੱਗਦਾ ਸੀ ਕਿ ਉਹਦੇ 'ਚ ਪਹਾੜਾਂ 'ਚੋਂ ਕੀ ਆਇਆ। ਲੋਕਾਂ ਨੂੰ ਤਾਂ ਇਹ ਲੱਗਦਾ ਸੀ ਕਿ ਸਾਡੀ ਫਸਲ ਖਰਾਬ ਹੋ ਗਈ, ਸਾਨੂੰ ਵੀ ਲੱਗਦਾ ਸੀ, ਸਾਰਿਆਂ ਨੂੰ ਪਤਾ ਫਸਲ ਖਰਾਬ ਹੋਈ ਹੈ। ਸਾਨੂੰ ਇਹ ਲੱਗਦਾ ਸੀ ਸਾਡੀ ਕਿਤੇ ਜ਼ਮੀਨ ਤਾਂ ਨਹੀਂ ਖਰਾਬ ਹੋ ਰਹੀ, ਉਹ ਵੱਡਾ ਕੰਸਰਨ ਸੀ। ਅਤੇ ਅਸੀਂ ਫਿਰ ਉਹ ਤੋਂ ਬਾਅਦ ਸੈਂਪਲਿੰਗ ਕੀਤੀ ਹੈ ਅਤੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਸੈਂਪਲ ਲਏ ਨੇ। ਅਤੇ ਸੈਂਪਲ ਦੇ ਵਿੱਚ ਅਸੀਂ ਵੇਖਿਆ, ਇੱਕ ਤਾਂ ਇਹਦੇ ਵਿੱਚ ਪਹਾੜਾਂ ਤੋਂ ਰੇਤਾ ਆਇਆ, ਦੂਜੀ ਕਲੇਅ ਆਈ ਹੈ, ਇੱਕ ਸਿਲਟ ਆਈ ਹੈ। ਕਲੇਅ ਔਰ ਸਿਲਟ ਕਰਕੇ ਉਹਦਾ ਪਾਣੀ ਦਾ ਰੰਗ ਲਾਲ ਹੋ ਗਿਆ ਸੀ। ਅਤੇ ਉਸ ਤੋਂ ਬਾਅਦ ਇਹ ਜਿਹੜੀ ਚੀਜ਼ਾਂ ਆਈਆਂ ਨੇ, ਇਹਨਾਂ ਨੇ ਇੱਕ ਤਾਂ ਜਿਹੜੀ ਸਾਡੀ ਜਿਹੜੀ ਮਿੱਟੀ ਹੈ ਨਾ, ਉਹਦੀ ਫਿਜ਼ੀਕਲ ਜਿਹੜੀ ਕੰਪੋਜੀਸ਼ਨ ਹੁੰਦੀ ਹੈ, ਮਿੱਟੀ ਹੈ ਭਾਰੀ ਹੁੰਦੀ ਹੈ, ਲਾਈਟ ਹੁੰਦੀ ਹੈ, ਮੀਡੀਅਮ ਹੁੰਦੀ ਹੈ, ਉਹ ਚੇਂਜ ਕੀਤੀ ਹੈ। ਜਿੱਥੇ ਰੇਤਾ ਸਾਡਾ ਆ ਗਿਆ, ਮਿੱਟੀ ਲਾਈਟ ਹੋ ਗਈ। ਜਿੱਥੇ ਚੀਕਣੀ ਦੂਜੀ ਸਿਲਟ ਕਲੇ ਜ਼ਿਆਦਾ ਆਈ, ਉਹਨੇ ਹੋਰ ਭਾਰੀ ਜ਼ਮੀਨ ਬਣ ਜਾਣਾ। ਸੋ ਇਹਦੇ ਨਾਲ ਨਾਲ ਜਿਹੜੇ ਜ਼ਮੀਨ ਦੇ ਵਿੱਚ ਤੱਤ ਹੁੰਦੇ ਨੇ, ਜਿਹੜੇ ਬੂਟੇ ਲੈਂਦੇ ਨੇ, nitrogen, phosphorus, potash, iron, manganese, zinc, ਉਹ ਵੀ ਸਾਡੇ ਚੇਂਜ ਹੋਏ ਨੇ। ਅਤੇ ਅਸੀਂ ਵੇਖਿਆ ਕਿ ਇੱਕ ਤਾਂ ਔਰਗੈਨਿਕ ਕੰਟੈਂਟ ਹੁੰਦਾ, ਓ ਸੀ ਕੰਟੈਂਟ ਅਸੀਂ ਕਹਿੰਦੇ ਹਾਂ। ਸਾਡੇ ਪੰਜਾਬ ਦੀ ਜਿਹੜੀ ਮਿੱਟੀ ਹੈ, ਉਹਦੇ ਵਿੱਚ ਤਕਰੀਬਨ ਜਿਹੜਾ ਓ ਸੀ ਕੰਟੈਂਟ ਹੈ ਉਹ ਪੁਆਇੰਟ ਜ਼ੀਰੋ ਫਾਈਵ ਹੈ। ਅਤੇ ਇਹਦੇ ਵਿੱਚ ਜਿਹੜੀ ਪਹਾੜਾਂ ਤੋਂ ਮਿੱਟੀ ਆਈ ਉਹ ਥੋੜ੍ਹਾ ਜਿਹਾ ਵੱਧ ਹੈ, ਕਿਉਂਕਿ ਉੱਥੇ ਬਹੁਤ ਸਾਰਾ ਔਰਗੈਨਿਕ ਮੈਟਰ ਹੁੰਦਾ, ਪੱਤੇ ਗਲੇ ਸੜੇ ਪੱਤੇ ਉੱਥੋਂ ਆਏ, ਖਾਦ ਵੀ ਦੇਸੀ ਪਾਉਂਦੇ ਨੇ। ਔਰਗੈਨਿਕ ਕੰਟੈਂਟ ਜਿਹੜੀ ਉਹ ਮਿੱਟੀ ਆਈ ਹੈ, ਉਹਦੇ ਵਿੱਚ ਤਕਰੀਬਨ ਪੁਆਇੰਟ ਸੈਵਨ ਫਾਈਵ ਹੋ ਗਿਆ ਹੈਗਾ, ਉਹ ਸਾਨੂੰ ਬੈਨੀਫੀਸ਼ੀਅਲ ਹੈਗਾ। ਪਰ ਜਿਹੜਾ ਰੇਤਾ ਆ, ਰੇਤਾ ਕਈ ਜਗ੍ਹਾ 'ਤੇ ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਆ ਗਿਆ, ਅਤੇ ਉਹ ਰੇਤੇ ਦੇ ਵਿੱਚ ਤਾਂ ਫਰਟੀਲਿਟੀ ਹੈ ਨਹੀਂ ਅਤੇ ਉਹਦੇ ਨਿਊਟਰੀਐਂਟ ਵੀ ਨਹੀਂ ਹੁੰਦੇ, ਉਹਦੇ 'ਚ ਐਸਾ 'ਚ ਕਰੋਪ ਨਹੀਂ ਹੋਣੀ, ਉਹ ਤਾਂ ਸਾਨੂੰ ਚੁੱਕਣਾ ਹੀ ਪੈਣਾ। ਚੁੱਕਣ ਨੂੰ ਇੰਨਾ ਰੇਤਾ ਵੀ ਅਸੀਂ ਵੇਖਿਆ ਕਿ ਜੇ ਇੱਕ ਏਕੜ ਦੇ ਵਿੱਚੋਂ ਅਸੀਂ ਇੱਕ ਫੁੱਟ ਰੇਤਾ ਚੁੱਕੀਏ ਤਾਂ ਸਾਢੇ ਤਿੰਨ ਸੌ ਟਰਾਲੀ ਭਰ ਜਾਂਦੀ ਹੈ। ਉਹ ਚੁੱਕਣਾ ਕੋਈ ਸੌਖਾ ਨਹੀਂ ਹੈਗਾ, ਲੇਬਰ ਲੱਗਣੀ ਹੈ, ਜੇ ਬੀ ਸੀ ਲੱਗਣੀ ਹੈ, ਉਹਨਾਂ ਦੇ ਖਰਚੇ ਆਉਣੇ, ਫਿਰ ਇੱਕ ਏਕੜ ਕਿੰਨੀ ਦੇਰ 'ਚ ਚੁੱਕਿਆ ਜਾਏਗਾ ਉਹ? ਕਿਉਂਕਿ ਫਸਲ ਤਾਂ ਅਸੀਂ ਹੁਣ ਜਿਵੇਂ ਸਬਜ਼ੀਆਂ ਨੇ, ਉਹ ਹੁਣ ਲਾਉਣੀਆਂ ਸ਼ੁਰੂ ਕਰਤੀਆਂ ਨੇ, ਅਤੇ ਉਸ ਤੋਂ ਬਾਅਦ ਕਣਕ ਵੀ ਅਸੀਂ ਕਹਿੰਦੇ ਹਾਂ ਕਿ ਅਸੀਂ ਇੱਕ ਨਵੰਬਰ ਤੋਂ ਕਣਕ ਬੀਜਣੀ ਸ਼ੁਰੂ ਕਰਦੇ ਹਾਂ, ਛੋਲੇ ਬੀਜਣੇ ਸ਼ੁਰੂ ਕਰਨੇ, ਦਾਲਾਂ ਹੋ ਨਾਲ ਸਰ੍ਹੋਂ ਹੈਗੀ ਆ। ਟਾਈਮ ਬਹੁਤ ਘੱਟ ਹੈ ਵਿੱਚ, ਹੁਣ ਵਿੰਡੋ ਘੱਟ ਹੈ, ਚੁੱਕਣ ਨੂੰ ਟਾਈਮ ਲੱਗੂਗਾ ਉਹ। ਅਤੇ ਇਹ ਫਸਲ ਤਾਂ ਖਰਾਬ ਹੋ ਗਈ, ਅਤੇ ਜਿਹੜੀ ਹੁਣ ਅਗਲੀ ਫਸਲ ਬੀਜਣੀ ਹੈ, ਜਿੰਨੀ ਦੇਰ ਮਿੱਟੀ ਉਹ ਰੇਤਾ ਚੁੱਕਿਆ ਨਹੀਂ ਜਾਂਦਾ ਤਾਂ ਫਸਲ ਬੀਜੀ ਨਹੀਂ ਜਾਣੀ, ਅਤੇ ਉਹ ਇੱਕ ਬਹੁਤ ਵੱਡਾ ਕੰਮ ਹੈ। ਅਤੇ ਦੂਜਾ ਇਹ ਹੈਗਾ ਕਿ ਹੋਰ ਵੇਖਿਆ ਕਿ ਅਸੀਂ ਜਿਹੜੀ ਮਿੱਟੀ ਉੱਥੋਂ ਆਈ ਹੈ, ਉਹਦੇ 'ਚ ਇੱਕ ਆਇਰਨ ਵਧ ਗਿਆ ਸਾਡੀ ਜ਼ਮੀਨ 'ਚ, ਲੋਹਾ ਜਿਹੜਾ ਨਾ ਤੱਤ, ਉਹ ਥੋੜ੍ਹਾ ਵੱਧ ਗਿਆ। ਅਤੇ ਇਸੇ ਤਰ੍ਹਾਂ ਜਿਹੜਾ ਮੈਗਨੀਜ਼ ਹੈ, ਉਹ ਵੀ ਵਧਿਆ ਥੋੜ੍ਹਾ ਜਿਹਾ। ਸਾਡਾ ਉਹ ਠੀਕ ਹੈ ਵੀ ਅਸੀਂ ਚਾਹੁੰਦੇ ਕਿ ਜਿਹੜੀ ਮਿੱਟੀ ਉੱਥੋਂ ਆਈ ਹੈ ਨਾ, ਅਸੀਂ ਦੇਖਿਆ ਉਹਦੇ ਤਹਿਆਂ ਜੰਮੀਆਂ ਹੋਈਆਂ ਨੇ, ਅਤੇ ਤਹਿ ਦੇ ਵਿੱਚ ਰੰਗ ਵੀ ਫਰਕ ਹੈ। ਜਿਹੜੀ ਸਾਡੀ ਆਪਣੀ ਮਿੱਟੀ ਸੀ ਉਹਦਾ ਰੰਗ ਹੋਰ ਹੈ, ਜਿਹੜੀ ਬਾਹਰੋਂ ਮਿੱਟੀ ਆਈ ਉਹਦਾ ਰੰਗ ਹੋਰ ਹੈ। ਜਿਹੜੀ ਉਹਦੇ ਉੱਤੇ ਆ ਕੇ ਮਿੱਟੀ ਬਾਹਰੋਂ ਬੈਠੀ ਹੈ ਨਾ, ਉਹ ਦੋ ਇੰਚ, ਤਿੰਨ ਇੰਚ, ਚਾਰ ਇੰਚ, ਦਸ ਇੰਚ ਇੱਦਾਂ ਬੈਠੀ ਹੈ ਖੇਤਾਂ ਦੇ ਵਿੱਚ।
ਅਤੇ ਸੌ ਇੰਚ ਤੱਕ ਵੀ ਹੈਗੀ, ਸੌ ਸੈਂਟੀਮੀਟਰ ਤੱਕ ਉਹ। ਅਤੇ ਉਹ ਤਾਂ ਅਸੀਂ ਕਹਿੰਦੇ ਹਾਂ ਕਿ ਉਹਨੂੰ ਅਸੀਂ ਵਿੱਚ ਹੀ ਹੁਣ ਮਿਲਾ ਦਈਏ, ਮਿੱਟੀ ਜਿਹੜੀ ਹੈਗੀ ਕਲੇਅ ਵਾਲੀ ਹੈਗੀ, ਕਿਉਂਕਿ ਉਹਦੇ 'ਚ ਤੱਤ ਹੈਗੇ ਨੇ ਅਤੇ ਉਹ ਅਸੀਂ ਚਾਹੁੰਦੇ ਵਿੱਚ ਹੀ। ਹੁਣ ਜਿਹੜੀ ਪਿੱਛੇ ਝੋਨਾ ਖੜ੍ਹਿਆ, ਉਹਨੂੰ ਤਾਂ ਬੀਜ ਤਾਂ ਪਿਆ ਹੀ ਨਹੀਂ, ਅਤੇ ਅਸੀਂ ਚਾਹੁੰਦੇ ਝੋਨੇ ਨੂੰ ਅਤੇ ਮਿੱਟੀ ਜਿਹੜੀ ਪਹਾੜਾਂ ਤੋਂ ਆਈ ਹੈ, ਉਹ ਅਸੀਂ ਰੋਟਾਵੇਟਰ ਦੇ ਨਾਲ ਅਤੇ ਹੈਰੋ ਦੇ ਨਾਲ, ਕਲਟੀਵੇਟਰ ਦੇ ਨਾਲ ਜਿਹੜੀ ਸਾਡੀ ਮਿੱਟੀ ਹੈਗੀ ਉਹਨੂੰ ਵਿੱਚ ਹੀ ਵਿਛਾ ਦਈਏ ਅਤੇ ਉਹ ਤੋਂ ਬਾਅਦ ਕਣਕ ਬੀਜੀਏ। ਪਰ ਜਿੱਥੇ ਰੇਤਾ ਜ਼ਿਆਦਾ ਆ ਗਿਆ, ਰੇਤਾ ਸਾਨੂੰ ਚੁੱਕਣਾ ਹੀ ਪੈਣਾ, ਉਹਦੇ 'ਚ ਤੱਤ ਹੈ ਨਹੀਂ। ਅਤੇ ਹੁਣ ਤਾਂ ਇਹੀ ਹੈ ਕਿ ਅਸੀਂ ਇਹ ਕਹਿੰਦੇ ਕਿ ਜਦੋਂ ਹੁਣ ਫਿਰ ਫਾਰਮਰ ਪੁੱਛਦੇ ਨੇ ਕਿ ਖਾਦ ਅਸੀਂ ਘੱਟ ਪਾਈਏ ਕਿ ਵੱਧ ਪਾਈਏ, ਇਹ ਆਪਰੇਸ਼ਨ ਕਰਨ ਤੋਂ ਬਾਅਦ ਅਸੀਂ ਇਹ ਕਰੇ ਕਿ ਜੋ ਸਾਡੀਆਂ ਪਹਿਲਾਂ ਸਿਫਾਰਸ਼ ਕੀਤੀਆਂ ਖਾਦਾਂ ਨੇ, ਕਿੰਨੀ ਕਿੰਨੀ ਖਾਦ ਪਾਉਣੀ ਹੈ, ਕਣਕ 'ਚ ਕਿੰਨੀ ਪਾਉਣੀ ਹੈ ਅਤੇ ਅਸੀਂ ਸਰ੍ਹੋਂ 'ਚ ਕਿੰਨੀ ਪਾਉਣੀ ਹੈਗੀ, ਸਬਜ਼ੀਆਂ 'ਚ ਕਿੰਨੀ ਪਾਉਣੀ, ਉਹੀ ਵਰਤਣੀਆਂ ਨੇ ਜਿਹੜੀ ਸਾਡੀ ਪੁਰਾਣੀ ਸਿਫਾਰਸ਼ ਹੈਗੀ ਹੈ। ਪਰ ਇਹ ਹੋਏਗਾ, ਜਿੱਥੇ ਰੇਤਾ ਜ਼ਿਆਦਾ ਆ ਗਿਆ, ਉੱਥੇ ਹੋ ਸਕਦਾ ਕਿਤੇ ਆਇਰਨ ਦੀ, ਮੈਂਗਨੀਜ਼ ਦੀ ਡੈਫੀਸ਼ੀਐਂਸੀ ਆ ਸਕਦੀ ਹੈ। ਉਹ ਫਿਰ ਅਸੀਂ ਉਹ ਵੀ ਰਿਕਮੈਂਡੇਸ਼ਨ ਕਰ ਰਹੇ ਹਾਂ ਕਿ ਜਦੋਂ ਲੋੜ ਪਵੇ, ਥੋੜ੍ਹਾ ਪੀਲਾਪਣ ਹੋਵੇ ਤਾਂ ਉਹ ਆਪਾਂ ਸਪਰੇਅ ਕਰ ਦਈਏ। ਸੋ ਇਹ ਹੈਗਾ ਕਿ ਜਿਹੜੀ ਮਿੱਟੀ ਹੈ ਸਾਡੀ, ਇਹ ਚੇਂਜ ਹੋਈ ਹੈ ਅਤੇ ਇਹਨੂੰ ਟਾਈਮ ਲੱਗ ਜਾਣਾ, ਸਾਲ, ਡੇਢ ਸਾਲ, ਦੋ ਸਾਲ ਵੀ ਲੱਗਣਗੇ ਉਹਨੂੰ ਅਮੈਂਡਮੈਂਟ ਜਿਹੜੀ ਅਸੀਂ ਕਰਨੀ ਹੈਗੀ। ਇੱਕ ਅਸੀਂ ਇਹ ਵੀ ਸਿਫਾਰਸ਼ ਕਰਦੇ ਹਾਂ ਕਿ ਮਿੱਟੀ ਦੇ ਵਿੱਚ ਜਿੱਥੇ ਰੇਤਾ ਜ਼ਿਆਦਾ ਆ ਗਿਆ ਨਾ, ਉਹਦੇ ਵਿੱਚ ਇੱਕ ਤਾਂ ਰੂੜੀ ਵੱਧ ਤੋਂ ਵੱਧ ਪਾਈ ਜਾਵੇ, ਰੂੜੀ ਪਾਈ ਜਾਵੇ ਅਤੇ ਹਰੀ ਖਾਦ। ਹਰੀ ਖਾਦ ਦਾ ਤਾਂ ਹੁਣ ਮੌਸਮ ਨਹੀਂ, ਹਰੀ ਖਾਦ ਤਾਂ ਅਸੀਂ ਕਣਕ ਤੋਂ ਬਾਅਦ ਲਾਉਂਦੇ ਹਾਂ, ਫਿਰ ਉਹਨੂੰ ਮਿੱਟੀ 'ਚ ਮਿਲਾਉਂਦੇ ਹਾਂ। ਸੋ ਜਿੱਥੇ ਜਿੱਥੇ ਵੀ ਇਹ ਪ੍ਰੋਬਲਮ ਆਈ ਹੈ, ਜਿਹੜੀ ਹੁਣ ਹਾੜੀ ਦੀ ਫਸਲ ਲਾਉਣੀ ਆ, ਉਹ ਤੋਂ ਬਾਅਦ ਢੈਂਚਾ ਜ਼ਰੂਰ ਬੀਜ ਲੈਣ ਅਤੇ ਉਹਨੂੰ ਖੇਤਾਂ ਦੇ ਵਿੱਚ ਹੀ ਵਾਹੁਣ, ਤਾਂ ਕਿ ਹਰੀ ਖਾਦ ਦੇ ਨਾਲ ਅਤੇ ਰੂੜੀ ਪਾ ਦੇਣ, ਉਹਦੇ ਨਾਲ ਜਿਹੜਾ ਔਰਗੈਨਿਕ ਕੰਟੈਂਟ ਹੈ ਉਹ ਅੱਛਾ ਹੋ ਜਾਏਗਾ, ਉਹਦੀ ਜਿਹੜੀ ਸਟਰਕਚਰ ਹੈਗੀ ਮਿੱਟੀ ਦੀ, ਉਹ ਫਿਜ਼ੀਕਲ ਸਟਰਕਚਰ, ਉਹ ਵੀ ਚੰਗੀ ਹੋ ਜਾਊਗੀ। ਸੋ ਉਹ ਇੱਕ ਕੰਮ ਕਰਨ ਵਾਲਾ ਹੈਗਾ। ਬਾਕੀ ਹੁਣ ਤਾਂ ਇਹ ਹੈ ਵੀ ਜੋ ਖੜ੍ਹਾ ਝੋਨਾ ਹੈਗਾ ਅਤੇ ਉਸ ਤੋਂ ਬਾਅਦ ਉਹ ਸਾਰੇ ਦਾ ਸਾਰਾ ਅਤੇ ਪਲੱਸ ਜਿਹੜੀ ਮਿੱਟੀ ਪਹਾੜਾਂ ਤੋਂ ਆਈ ਹੈ, ਦੋ ਇੰਚ, ਚਾਰ ਇੰਚ, ਛੇ ਇੰਚ, ਉਹਨੂੰ ਆਪਾਂ ਮਿੱਟੀ ਦੇ ਵਿੱਚ ਹੀ ਮਿਲਾ ਕੇ ਆਪਣੀ ਕਣਕ ਬੀਜੀਏ, ਛੋਲੇ ਬੀਜੀਏ, ਸਰ੍ਹੋਂ ਬੀਜੀਏ, ਸਬਜ਼ੀਆਂ ਬੀਜੀਏ ਅਤੇ ਜਿੱਥੇ ਰੇਤਾ ਬਹੁਤ ਆ ਗਿਆ, ਰੇਤੇ ਨੂੰ ਚੁਕਵਾਈਏ। ਤਿੰਨ ਚਾਰ ਫੁੱਟ ਜਿਹੜਾ ਆ ਗਿਆ, ਚੁਕਾਉਣਾ ਹੀ ਪੈਣਾ, ਟਾਈਮ ਲੱਗੂਗਾ ਉਹਨੂੰ, ਖਰਚਾ ਵੀ ਹੋਣਾ।
ਅੱਛਾ ਸਰ, ਕਿਹਾ ਜਾ ਸਕਦਾ ਸਰ, ਜਿੱਥੇ ਜਿੱਥੇ ਰੇਤਾ ਉੱਥੇ ਉੱਥੇ ਦੇ ਸੈਂਪਲ ਜਿਹੜੇ ਆ ਉਹ ਜਿਹੜੇ ਲਏ ਆ, ਉਹ ਕਿਤੇ ਨਾ ਕਿਤੇ ਉਹਦੀ ਰੇਸ਼ੋ ਜਿਹੜੀ ਹੈ, ਗੁਣਵੱਤਾ ਜਿਹੜੀ ਹੈਗੀ ਹੈ ਮਿੱਟੀ ਦੀ, ਉਹ ਘੱਟ ਹੈ?
ਹਾਂ, ਕਿਉਂਕਿ ਦੇਖੋ ਜਿੱਥੇ ਰੇਤਾ ਜ਼ਿਆਦਾ ਆ ਗਿਆ, ਇੱਕ ਤਾਂ ਰੇਤਾ ਆਇਆ ਕੁਆਂਟਿਟੀ ਬਹੁਤ ਆਈ ਹੈ, ਉਹ ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਵੀ ਆ ਗਿਆ, ਉਹਦੇ ਵਿੱਚ ਤੱਤ ਤਾਂ ਹੁੰਦੇ ਨਹੀਂ ਅਤੇ ਉਹ ਖੇਤੀ ਵਾਸਤੇ ਵਧੀਆ ਚੀਜ਼ ਨਹੀਂ ਰੇਤਾ, ਅਤੇ ਉਹ ਤਾਂ ਚੁਕਾਉਣਾ ਪੈਣਾ ਸਾਨੂੰ। ਜਿੱਥੇ ਇੱਕ ਹੋਰ ਹੈ ਵੀ ਜਿੱਥੇ ਸਿਲਟ ਆਈ ਹੈ, ਸਿਲਟ ਜਿਹੜੀ ਕਲੇ ਅਤੇ ਸਿਲਟ ਹੈ, ਇਹ ਸਿਲਟ ਦੇ ਜਿਹੜੇ ਪਾਰਟੀਕਲ ਹੁੰਦੇ ਨੇ, ਜਿਵੇਂ ਸੀਮੈਂਟ ਹੁੰਦਾ ਉਸ ਤੋਂ ਵੀ ਫਾਈਨ ਹੁੰਦੇ ਨੇ ਇਹ। ਜਿੱਥੇ ਜਿੱਥੇ ਹੁਣ ਪਾ- ਪਾਣੀ 'ਚ ਆ ਗਈ, ਇਹ ਪਾਣੀ ਜਦੋਂ ਹੇਠਾਂ ਜਾ ਰਿਹਾ ਆਪਣਾ ਜ਼ਮੀਨ ਦੇ ਵਿੱਚ, ਉਹਦੇ ਨਾਲ ਉਹ ਹੇਠਾਂ ਜਾ ਰਹੀ ਹੈ। ਹੇਠਾਂ ਜਾ ਕੇ ਇੱਕ ਸਾਨੂੰ ਲੱਗਦਾ ਕਿ ਹਾਰਡ ਪੈਨ ਬਣਾਊਗੀ, ਜਿਵੇਂ ਸੀਮੈਂਟ ਦਾ ਕੋਈ ਪੱਕਾ ਬਣ ਜਾਂਦਾ ਨਾ, ਪਲਸਤਰ ਲਾ ਦਿੰਦੇ ਹਾਂ। ਇਹ ਜਿਹੜੀ ਕਲੇ ਅਤੇ ਸਿਲਟ ਹੈ, ਹੇਠਾਂ ਜਾ ਕੇ ਜੰਮ ਜਾਣੀ ਹੈ ਅਤੇ ਇੱਕ ਹਾਰਡ ਪੈਨ ਬਣਾਊਗੀ। ਹਾਰਡ ਪੈਨ ਦੀ ਪ੍ਰੋਬਲਮ ਇਹ ਆਉਂਦੀ ਹੈ ਕਿ ਜਦੋਂ ਵੀ ਅਸੀਂ ਅੱਗੇ ਸਰਦੀਆਂ ਦੇ ਵਿੱਚ ਜੇ ਕਿਤੇ ਬਾਰਿਸ਼ ਹੋ ਗਈ ਹੈ ਅਤੇ ਉਹਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਫਿਰ ਹੇਠਾਂ ਜ਼ਮੀਨ 'ਚ ਨਹੀਂ ਜਾਂਦਾ, ਉਹ ਖੜ੍ਹਾ ਰਹਿੰਦਾ ਖੇਤਾਂ ਦੇ ਵਿੱਚ। ਜਦੋਂ ਪਾਣੀ ਖੜ੍ਹਾ ਰਹਿੰਦਾ ਤਾਂ ਅਗ ਅਗਲੀ ਫਸਲ ਫਿਰ ਪੀਲੀ ਪੈ ਜਾਂਦੀ ਹੈ।
ਉਹਦਾ ਵੀ ਇਫੈਕਟ ਆ ਸਰ ਫਸਲਾਂ ਦੇ ਤੇ ਉਹਦੇ ਉੱਤੇ ਵੀ ਬਰਸਾਤੀ ਮੌਸਮ।
ਹਾਂ, ਉਹ ਦੇਖੋ, ਜਦੋਂ ਹੁਣ ਅੱਗੇ ਪਾਣੀ ਹੁਣ ਸ- ਸਰਦੀਆਂ ਵਿੱਚ ਵੀ ਮੀਂਹ ਪੈਂਦੇ ਨੇ ਅਤੇ ਜਦੋਂ ਉਹ ਮੀਂਹ ਪੈਣਗੇ, ਜੇ ਹੇਠਾਂ ਹੇਠਾਂ ਹਾਰਡ ਹਾਰਡ ਪੈਨ ਹੋਏਗਾ ਤਾਂ ਉਹ ਪਾਣੀ ਹੇਠਾਂ ਜਾਣਾ ਨਹੀਂ ਜ਼ਮੀਨ ਦੇ ਵਿੱਚ, ਪਾਣੀ ਖੇਤ 'ਚ ਖੜ੍ਹ ਜਾਣਾ। ਜੇ ਕਣਕ ਬੀਜੀ ਹੋਈ ਹੈ, ਸਬਜ਼ੀਆਂ ਬੀਜੀ ਹੋਈ ਖੜ੍ਹੀਆਂ ਨੇ, ਜਦੋਂ ਖੜ੍ਹਾ ਪਾਣੀ ਹੋ ਗਿਆ ਤਾਂ ਉਹ 'ਤੇ ਵੀ ਇਫੈਕਟ ਕਰਦੇ ਨੇ। ਅਸੀਂ ਉਹ ਕਹਿੰਦੇ ਕਿ ਜ਼ਮੀਨ ਨੂੰ ਕੋਸ਼ਿਸ਼ ਕਰੀਏ ਹੁਣ ਕਣਕ ਤੋਂ ਬੀਜਣ ਤੋਂ ਪਹਿਲਾਂ ਵੀ ਸਾਡੇ ਕੋਲ ਚੀਜ਼ਲਰ ਹੁੰਦੇ ਨੇ, ਡੂੰਘਾ ਹਲ ਪਾਉਂਦੇ ਨੇ, ਤਿੰਨ ਫੁੱਟ ਸਾਢੇ ਤਿੰਨ ਫੁੱਟ ਤੱਕ ਡੂੰਘਾਈ ਤੱਕ ਚਲਾ ਜਾਂਦਾ। ਉਹਦੇ ਵਾਰੀ ਅਸੀਂ ਕਰਦੇ ਇੱਕ ਦੋ ਸਾਲ ਅੱਗੇ ਕਰਨਾ ਚਾਹੀਦਾ ਸਾਨੂੰ, ਦੋ ਤਿੰਨ ਸਾਲਾਂ 'ਚ ਹਰ ਵਾਰੀ ਉਹ ਚੀਜ਼ਲਿੰਗ ਜ਼ਰੂਰ ਕਰ ਦਿਆ ਕਰੀਏ ਅਸੀਂ, ਅਤੇ ਜਿਹੜੀ ਹੈਗੀ ਤਾਂ ਕਿ ਉਹ ਹਾਰਡ ਪੈਨ ਨਾ ਬਣੇ।
ਅਸਰ ਜਿਸ ਤਰ੍ਹਾਂ ਪਟਿਆਲੇ ਦੇ ਖੇਤਰ ਵਿੱਚ ਪਹਿਲਾਂ ਪਿਛਲੀ ਵਾਰ ਤੁਸੀਂ ਕਿਹਾ ਸੀਗਾ ਕਿ ਉਹਨਾਂ ਖੇਤਰਾਂ ਦੇ ਵਿੱਚ ਜਿਹੜਾ ਕ- ਲਾਲ ਮਿੱਟੀ ਆਈ ਹੈ ਜਾਂ ਲਾਲੀ ਜਿਹੜੀ ਉਹਦੇ ਫਸਲਾਂ ਦੇ ਉੱਤੇ ਤੁਸੀਂ ਕਿਹਾ ਸੀ ਦੇਖਣ ਨੂੰ ਮਿਲ ਰਹੀ ਹੈ, ਕਿ ਉਸ ਦਾ ਫਾਇਦਾ ਹੋਊਗਾ, ਜਾਂ ਕਿ- ਕਿਸਾਨਾਂ ਨੂੰ ਕਿਹਾ ਸੀ ਕਿ ਜਿਸ ਤਰ੍ਹਾਂ ਵੀ ਪ- ਫਸਲ ਜਦੋਂ ਵੱਢਣ ਉਸ ਤੋਂ ਬਾਅਦ ਹੀ ਜਿਹੜਾ ਬੀਜ ਖਿਲਾ ਦੇਣ, ਉਹਦਾ ਵੀ ਫਾਇਦਾ ਹੋਊਗਾ।
ਹਾਂ, ਇਹ ਪਟਿਆਲੇ ਵੱਲ ਤਾਂ ਬਹੁਤ ਕਾਮਨ ਹੈ, ਅਸੀਂ ਹਰ ਸਾਲ ਹੀ ਵੇਖਦੇ ਹਾਂ।
ਲੱਗਦਾ।
ਇੱਕ ਘੱਗਰ ਦਾ ਜਿਹੜਾ ਮਿੱਟੀ ਆਉਂਦੀ ਹੈ ਅਤੇ ਉਹਦੇ 'ਚ ਉਹ ਉਹਦਾ ਫਾਇਦਾ ਉਠਾ ਰਹੇ ਨੇ ਫਾਰਮਰ ਕਿ ਜਦੋਂ ਝੋਨਾ ਖੜ੍ਹਿਆ ਹੁੰਦਾ, ਖੜ੍ਹੇ ਝੋਨੇ ਦੇ ਵਿੱਚ ਹੀ ਕਣਕ ਦਾ ਛਿੱਟਾ ਦੇ ਦਿੰਦੇ ਹਾਂ ਅਤੇ ਉਹ ਕਣਕ ਬਹੁਤ ਵਧੀਆ ਉੱਗ ਜਾਂਦੀ ਹੈਗੀ, ਉਹਨਾਂ ਦਾ ਟਾਈਮ ਬਚ ਜਾਂਦਾ, ਕਿਉਂਕਿ ਜਦੋਂ ਅਸੀਂ ਝੋਨਾ ਕੱਟਣਾ ਉਦੋਂ ਉਹ ਤੋਂ ਪਹਿਲਾਂ ਹੀ ਬਿਜਾਈ ਕਰ ਦਿੰਦੇ ਉਹ, ਅਤੇ ਉਹਦਾ ਫਾਇਦਾ ਵੀ ਹੁੰਦਾ, ਜਿਹਨੂੰ ਅਸੀਂ ਜ਼ੀਰੋ ਟਿਲੇਜ ਕਹਿੰਦੇ ਹਾਂ। ਅਤੇ ਇਹ ਸ ਇਹ ਐਕਸਪੈਰੀਮੈਂਟ ਅਸੀਂ ਹੋਰ ਪੰਜਾਬ 'ਚ ਵੀ ਕੀਤੇ ਸੀ, ਸਾਨੂੰ ਉਹਦਾ ਕੋਈ ਫਾਇਦਾ ਨਹੀਂ ਸੀ ਹੁੰਦਾ, ਕਿਉਂਕਿ ਇਹ ਜਿਹੜੀ ਘੱਗਰ ਦੀ ਮਿੱਟੀ ਆਉਂਦੀ ਸੀ ਉਹਦੇ 'ਚ ਹੀ ਉਹਦੀ ਕਹੀ ਜਿਹੀ ਫਿਜ਼ੀਕਲ ਸਟਰਕਚਰ ਚੇਂਜ ਹੋ ਜਾਂਦੀ ਜ਼ਮੀਨ ਦੀ, ਜਿਹਦੇ 'ਚ ਕ- ਜਿਹੜੀ ਕਣਕ ਉੱਗ ਜਾਂਦੀ ਸੀ। ਸੋ ਉਹ ਤਾਂ ਥੋੜ੍ਹਾ ਬਹੁਤਾ ਲਾਹੇਵੰਦ ਹੋ ਸਕਦਾ, ਪਰ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਜ਼ਿਆਦਾ ਹੋਇਆ।